ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ, ਅਮਨ ਸੂਟ ਲੈ ਕੇ ਆਈ ਆ, ਜਿਵੇਂ ਆਪਾਂ ਸੇਲ ਦੇ ਵਿੱਚੋਂ ਮਿਲਦੇ ਹੁੰਦੇ ਨੇ ਨਾ, ਚੀਮੇ ਗਏ ਤੇ ਸੀ ਮੇਲੇ ਤੇ, ਤੇ ਮੇਲੇ ਦੇ ਦੌਰਾਨ ਉੱਥੇ ਸੇਲ ਲਾਈ ਹੋਈ ਸੀ ਉਹਨਾਂ ਨੇ ਵੀ ਢਾਈ ਢਾਈ ਸੌ ਦੇ ਸੂਟ, ਵਧੀਆ ਸੂਟ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਤਾਂ ਸੂਟ ਦਿਖਾਵਾਂਗੇ, ਇੱਕ ਆਪਾਂ ਤੁਹਾਥੋਂ ਇਹ ਰਾਏ ਲਵਾਂਗੇ ਹੈ ਨਾ ਵੀ ਇਹ ਸੂਟਾਂ ਦੇ ਉੱਤੇ ਆਪਾਂ ਕਿਵੇਂ ਵਰਕ ਕਰੀਏ ਹੈ ਨਾ, ਲੈਸ ਵਗੈਰਾ ਜਾਂ ਕਿਵੇਂ ਵੀ। ਤੁਸੀਂ ਵੀਡੀਓ ਦੇਖਿਓ, ਸੂਟ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ, ਆਪਦੇ ਸੁਝਾਅ ਦਿਓ ਹੈ ਨਾ ਵੀ ਇਹਨਾਂ ਸੂਟਾਂ 'ਤੇ ਆਪਾਂ ਕਿਸ ਤਰੀਕੇ ਨਾਲ ਵਰਕ ਕਰੀਏ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਹਾਂ ਸੂਟ, ਤੇ ਤੁਹਾਨੂੰ ਸੂਟ ਜ਼ਰੂਰ ਪਸੰਦ ਹੋਣਗੇ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾਲੀ ਵੀਡੀਓ 'ਚ ਜਿਵੇਂ ਇਹਨਾਂ ਨੇ ਦੱਸਿਆ, ਆਪਾਂ ਹਨਾ ਸੂਟ ਲੈ ਕੇ ਆਏ ਸੀ, ਉਹ ਸਿਲਾਈ ਕਰਨੇ ਨੇਗੇ। ਇਹ ਮੇਰੇ ਆਪਣੇ ਹੀ ਸੂਟ ਨੇ ਤੇ ਇਹਨਾਂ ਦੇ ਉੱਪਰ ਆਪਾਂ ਸੋਚਦੇ ਹਾਂ ਵੀ ਕਿਵੇਂ ਡਿਜ਼ਾਈਨਿੰਗ ਕਰੀਏ, ਵੀ ਕੀ ਇਹਨਾਂ ਤੇ ਕਰਿਆ ਜਾਵੇ, ਵਰਕ ਕਰਿਆ ਜਾਵੇ ਜਾਂ ਲੈਸ ਵਗੈਰਾ ਦਾ ਡਿਜ਼ਾਈਨ ਕਰੇ ਜਾਣ। ਤੇ ਆਪਾਂ ਨੇ ਇਹ ਲੈ ਕੇ ਆਏ ਆ ਸੇਲ ਚੋਂ ਸੂਟ, ਤੇ ਕੁਝ ਕੁ ਮਹਿੰਗੇ ਨੇ, ਕੁਝ ਕੁ ਸਸਤੇ ਨੇ। ਸਸਤੇ ਮਤਲਬ ਤੁਸੀਂ ਲਾ ਲਓ ਵੀ ਡੇਢ ਸੌ ਤੋਂ ਸਟਾਰਟ ਹੋ ਜਾਂਦੇ ਨੇ ਸੂਟ। ਤੇ ਹੁਣ ਜਿਵੇਂ ਜਿਵੇਂ ਮਤਲਬ ਫਰਕ ਪੈਂਦਾ ਜਾਂਦਾ ਹਨਾ, ਕੱਪੜਾ ਸਸਤਾ ਵੀ ਬਹੁਤ ਪਿਆ ਤੇ ਮਹਿੰਗਾ ਵੀ ਬਹੁਤ ਪਿਆ। ਉਹਦੇ 'ਚ ਜਿਹੜੇ ਸਸਤੇ ਸੂਟ ਹੁੰਦੇ ਨੇ, ਮਤਲਬ ਮਹਿੰਗੇ ਸੂਟ ਦੀ ਕੁਆਲਿਟੀ ਨੂੰ ਥੋੜ੍ਹਾ ਜਿਹਾ ਫਰਕ ਪਾ ਦਿੰਦੇ ਨੇਗੇ, ਕਿਉਂਕਿ ਜਦੋਂ ਮਹਿੰਗੇ ਸੂਟਾਂ ਨਾਲ ਦੇ ਸਸਤੇ ਸੂਟ ਆਉਣ ਲੱਗ ਜਾਂਦੇ ਨੇ ਤਾਂ ਫਿਰ ਮਹਿੰਗਾ ਸੂਟ ਵੀ ਮਹਿੰਗਾ ਲੱਗਣੋਂ ਹਟ ਜਾਂਦਾ। ਉਸ ਕਰਕੇ ਇਹ ਚੱਕਰ ਪੈ ਜਾਂਦਾ। ਕਈ ਵਾਰ ਆਪਾਂ ਮਹਿੰਗਾ ਸੂਟ ਲੈ ਵੀ ਲੈਂਦੇ ਹਾਂ ਤਾਂ ਦੇਖਣ ਵਾਲੇ ਨੂੰ ਅਗਲੇ ਨੂੰ ਲੱਗਦਾ ਵੀ ਇਹ ਸਸਤਾ ਹੀ ਹੈ, ਪਰ ਮੈਂ ਸੇਲ ਚੋਂ ਹੀ ਲੈ ਕੇ ਆਈ ਹਾਂ ਸੂਟ।
ਬਾਕੀ ਬਾਕੀ ਕੁਝ ਜਿਵੇਂ ਸਸਤੇ ਸੂਟ ਹੁੰਦੇ ਨੇ, ਉਹਨਾਂ 'ਤੇ ਵਰਕ ਵਧੀਆ ਹੋ ਜੇ, ਉਹ ਸਸਤੇ ਲੱਗਣੋਂ ਹੀ ਹਟ ਜਾਂਦੇ ਨੇ।
ਹਾਂ,
ਜੇ ਉੱਤੇ ਵਧੀਆ ਵਰਕ ਹੋ ਜੇ ਉਹਨਾਂ 'ਤੇ, ਵਧੀਆ ਲੈਸਾਂ ਲੂਸਾਂ ਤੇ ਵਧੀਆ ਕਢਾਈ ਦਾ ਜਾਂ ਹੈਂਡ ਵਰਕ ਦਾ ਹੋ ਜੇ ਹੈ ਨਾ, ਆਰੀ ਵਰਕ ਹੋ ਜੇ, ਵੀ ਵਧੀਆ ਆਪਾਂ ਪੂਰੇ ਵਧੀਆ ਡਿਜ਼ਾਈਨਰ ਬਣਾ ਸਕਦੇ ਹਾਂ। ਤੇ ਅਮਨ ਹੁਣ ਤੁਹਾਨੂੰ ਦਿਖਾਉਣਗੇ ਸੂਟ, ਨਾਲੇ ਰੇਟ ਦੱਸਣਗੇ ਤੇ ਕੱਪੜਾ ਦੱਸਣਗੇ ਜਿਹੜਾ ਜਿਹੜਾ ਹੋਇਆ।
ਤੇ ਜਿਵੇਂ ਕਿ ਆਹ ਵਾਲਾ ਸੂਟ ਹੈ, ਇਹ ਮੈਂ ਕਟਿੰਗ ਕਰ ਰੱਖਿਆ ਆਪਣਾ, ਤੇ ਇਹ ਹੈਗਾ ਕੈਮਰਿਕ ਕਾਟਨ 'ਚ, ਤੇ ਇਹ ਵਾਲੀ ਇਹਦੀ ਸ਼ਰਟ ਹੈ ਤੇ ਇਹ ਇਹਦੀ ਬਾਟਮ ਆ ਗਈ। ਇਹ ਦੋਨੋਂ ਹੀ ਚੀਜ਼ਾਂ ਕਾਟਨ 'ਚ ਨੇ। ਇਹਦਾ ਦੁਪੱਟਾ ਵੀ ਮਤਲਬ ਕਾਟਨ ਦਾ ਸੀਗਾ ਨਾਲ ਇਹਦੇ, ਇਹ ਦੁਪੱਟੇ ਵਾਲਾ ਸੂਟ ਹੈ।
ਤੇ ਦੇਖੋ ਕਿੰਨਾ ਵਧੀਆ ਪ੍ਰਿੰਟਡ ਸੂਟ ਆ ਇਹ।
ਤੇ ਇਹ ਤਾਂ ਮੈਂ ਕਟਿੰਗ ਕਰ ਰੱਖਿਆ, ਇਹਦੇ ਤਾਂ ਸਲਾਹ ਹੈਗੀ ਵੀ ਇਹਦੇ ਤੇ ਰੈੱਡ ਕਲਰ ਦੀ ਲੈਸ ਲਗਾਈ ਜਾਵੇ। ਇਹ ਤੇ ਆਪਾਂ ਲੈਸ ਵਾਲਾ ਡਿਜ਼ਾਈਨ ਬਣਾਵਾਂਗੇ ਤੇ ਉਹਦੀ ਵੀ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ।
ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਆਪਾਂ ਹੋਰ ਇਹਤੇ ਕੀ ਕਰ ਸਕਦੇ ਹਾਂ, ਜਿਵੇਂ ਪ੍ਰਿੰਟਡ ਸੂਟ ਆ ਵੀ ਜਿਹੜਾ ਇਹ ਸੋਹਣਾ ਤੇ ਵਧੀਆ ਡਿਜ਼ਾਈਨਰ ਸੂਟ ਬਣ ਜੇ।
ਇਹ ਜਿਹੜਾ ਸੂਟ ਹੈ, ਇਹ ਆਪਣਾ ਆਇਆ ਹੈਗਾ ਸਾਢੇ ਚਾਰ ਸੌ ਦਾ।
ਠੀਕ ਹੈ।
ਇਹਦੇ ਨਾਲ ਦੁਪੱਟਾ ਵੀ ਹੈ ਕਾਟਨ ਦਾ।
ਹੂੰ ਹੂੰ
ਤੇ ਇਹ ਸਾਢੇ ਚਾਰ ਸੌ ਦਾ ਆਇਆ ਸੂਟ ਪੂਰਾ।
ਤੇ ਆਹ?
ਤੇ ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ ਕਾਟਨ 'ਚ ਹੈ। ਇਹ ਥੋੜਾ ਜਿਹਾ ਕਾਟਨ ਦਾ ਫਰਕ ਹੈਗਾ ਇਹਦਾ।
ਹੂੰ ਹੂੰ ਇਹ ਸਕਾਈ ਬਲੂ ਆ ਗਿਆ ਨਾ?
ਹਾਂ, ਇਹ ਮਤਲਬ ਆਰਕੰਡੀ ਜੀ ਵਾਂਗੂ ਕਾਟਨ ਹੁੰਦੀ ਜਿਹੜੀ, ਉਹ ਵਾਲੀ ਕਾਟਨ ਹੈ। ਆ ਦੇਖੋ, ਇਹ ਕਿੰਨਾ ਪਤਲਾ, ਇਹਦੇ ਤੇ ਲਾਈਨਿੰਗ ਲੱਗੂਗੀ। ਜਿਵੇਂ ਆ ਵਿੱਚ ਮੇਰਾ ਹੱਥ ਦਿਸਦਾ ਹੋਊਗਾ।
ਹੂੰ
ਇਹਦੇ ਆਪਾਂ ਲਾਈਨਿੰਗ ਲਾ ਕੇ ਸਿਲਾਈ ਕਰਾਂਗੇ, ਪਰ ਇਹਦੇ ਤੇ ਹੁਣ ਆਪਾਂ ਐ ਸੋਚਦੇ ਹਾਂ ਵੀ ਇਹ ਤੇ,
ਅਸਲ ਤਾਂ ਇਹ ਇੱਧਰ ਨੂੰ ਦਿਖਾ ਕੇ ਪਤਾ ਲੱਗੂ ਇੱਦਾਂ।
ਹਾਂ, ਇੰਨਾ ਪਤਲਾ ਹੈ।
ਹਾਂ, ਇੱਦਾਂ ਦੇਖੂਗਾ ਪਤਾ ਲੱਗਦਾ।
ਤੇ ਇਹਦੇ ਤੇ ਆਪਾਂ ਲਾਈਨਿੰਗ ਲਾਵਾਂਗੇ ਬਾਕੀ।
ਇਹ ਕੱਪੜਾ ਕਿਹੜਾ ਆ ਗਿਆ, ਕਿਹੜਾ ਦੱਸਿਆ ਯਾਰ?
ਆਰਕੰਡੀ ਵਾਲੀ ਕਾਟਨ, ਆਰਕੰਡੀ ਕਾਟਨ ਦਾ ਇਹ ਜ਼ਿਆਦਾ।
ਠੀਕ ਹੈ। ਇਹ ਇਹ ਦੁਪੱਟੇ ਨਾਲ ਆਇਆ ਸੀ ਕਿ ਬਿਨਾਂ ਦੁਪੱਟੇ ਤੋਂ?
ਇਹ ਵਿਦਆਊਟ ਦੁਪੱਟਾ।
ਇਹ ਕਿੰਨੇ ਦਾ?
ਇਹ ਆਪਣਾ ਆਇਆ ਸੀਗਾ ਢਾਈ ਸੌ ਦਾ।
ਇਹ ਆਪਣੇ ਚੀਮੇ ਸੇਲ ਤੋਂ ਲੈਤਾ ਸੀ ਮੇਲੇ 'ਚੋਂ।
ਹਾਂ, ਇਹ ਸੇਲ ਚੋਂ ਲੈ ਕੇ ਆਏ ਸੀ ਆਪਾਂ।
ਤੇ ਅੱਜ ਤੂੰ ਸੁਨਾਮ ਗਈ ਤੀ ਨਾ, ਇਹਦੇ ਨਾਲ ਦਾ ਦੁਪੱਟਾ ਮਿਲ ਗਿਆ ਮਿਲਦਾ ਜੁਲਦਾ ਜਮੀ?
ਇਹਦੇ ਨਾਲ, ਹਾਂ ਹਾਂ ਮੈਂ ਬਿਲਕੁਲ।
ਉਹ ਵੀ ਦਿਖਾ ਦੇ।
ਅੱਜ ਮੈਂ ਸੁਨਾਮ ਤੋਂ ਇਹਦੇ ਨਾਲ ਮਿਲਦਾ ਜੁਲਦਾ ਦੁਪੱਟਾ ਲੈ ਆਈ।
ਆ ਦੇਖੋ ਕਿੰਨਾ ਇਹਦੇ ਨਾਲ ਮੈ ਮੈਚ ਕਰ ਰਿਹਾ ਨਾ।
ਇਹ ਕੁਦਰਤੀ ਕੁਦਰਤੀ ਮੈਚਿੰਗ ਹੋ ਗਈ ਇਹ।
ਆ ਦੇਖੋ,
ਇਹ ਸੂਟ ਢਾਈ ਸੌ ਦਾ ਆਇਆ ਤੇ ਦੁਪੱਟਾ ਇਹਦੇ ਨਾਲ ਦੋ ਸੌ ਦਾ ਹੋ ਗਿਆ। ਇਹ ਤਾਂ ਸੂਟ ਮਹਿੰਗਾ ਹੀ ਬਣ ਜੂਗਾ।
ਆ ਦੇਖੋ, ਆ ਡਿਜ਼ਾਈਨ ਜਿਹਾ ਨਾ ਇਹਦੇ ਨਾਲ ਕਿਵੇਂ ਮੈਚ ਖਾਂਦਾ ਦੇਖੋ। ਇਹਦੇ ਉੱਤੇ ਵੀ ਆਪਣੇ ਇਹਦੇ ਉੱਤੇ ਕੀ ਸਲਾਹ ਵਰਕ ਕਰਨ ਦੀ?
ਇਹ ਹੁਣ ਆਪਾਂ ਨੂੰ ਭੈਣਾਂ ਦੱਸ ਦੇਣਗੀਆਂ। ਊਂ ਤਾਂ ਮੇਰੀ ਸਲਾਹ ਹੈਗੀ ਵੀ ਲੈਸਾਂ ਇਹਦੇ ਤੇ ਲਗਾ ਲਈਆਂ ਜਾਣ, ਕਿਉਂਕਿ ਇਹ ਥੋੜੀ ਜਿਹੀ ਹਲਕੀ ਜ਼ਿਆਦਾ ਹੁੰਦੀ ਹੈ ਨਾ ਕਾਟਨ।
ਨਹੀਂ, ਜਿਵੇਂ ਆ ਦੇਖ ਇਹਦੇ ਵਿੱਚ ਆ ਡਾਰਕ ਕਲਰ ਦੇ ਆਹ ਫੁੱਲ ਜਿਹੇ ਨੇ ਹਨਾ, ਇਹ ਇਹ ਰੰਗ ਦੀ ਵੀ ਆਪਾਂ ਕਢਾਈ ਕਰ ਸਕਦੇ ਆ ਨਾ।
ਹਾਂ, ਕਢਾਈ ਕਰ ਸਕਦੇ, ਪਰ ਇਹ ਕਾਟਨ ਥੋੜੀ ਕਢਾਈ ਵਾਲੀ ਨਹੀਂ ਨਾ ਹੈਗੀ, ਤਾਂ ਕਰਕੇ।
ਹਾਂ, ਇਹਦੇ ਲੈਸ ਦਾ ਵੀ ਡਿਜ਼ਾਈਨ ਬਣ ਬਣ ਜੂਗਾ।
ਇਸ ਕਲਰ ਦੀ ਮੈਂ ਇਹਦੇ ਨਾਲ ਲੈਸ ਲਿਆਂਦੀ ਹੈ, ਮੈਂ ਉਹ ਲੈਸ ਵੀ ਦਿਖਾ ਦਿੰਦੀ ਆ। ਮੈਂ ਲੈਸਾਂ ਲੈ ਕੇ ਆਈ ਹਾਂ ਅੱਜ, ਮੈਂ ਦਿਖਾਉਣੀ।
ਹਾਂ, ਕੱਢ ਲਈ ਪਟਾਰੀ ਲੈਸਾਂ ਵਾਲੀ।
ਇਹ ਵਾਲੀ ਲੈਸ ਲੈ ਕੇ ਆਈ ਹਾਂ ਮੈਂ ਇਹਦੇ ਤੇ ਲਾਉਣ ਵਾਸਤੇ, ਡਾਰਕ। ਇਹ 'ਚ ਥੋੜੀ ਜਿਹੀ ਸ਼ਾਈਨਿੰਗ ਕਰਕੇ ਹਨਾ ਇਹ ਅਲੱਗ ਦੀ ਲੱਗਦੀ ਹੋਊਗੀ ਵਿੱਚ, ਹੋ ਸਕਦਾ ਮੈਨੂੰ ਕਲਰ ਨਹੀਂ ਪਤਾ ਲੱਗ ਰਿਹਾ ਵੀ ਕੈਮਰੇ 'ਚ ਕਿੰਨਾ ਕਿਹੋ ਜਿਹਾ ਆਉਂਦਾ। ਵੈਸੇ ਇਹਦੇ ਨਾਲ ਦਾ ਹੀ ਕਲਰ ਹੈ ਇਹ, ਥੋੜਾ ਜਿਹਾ ਕਾਟਨ ਕਰਕੇ ਫਰਕ ਲੱਗਦਾ ਹੈਗਾ।
ਆਹ ਇਹਦੇ ਆਪਾਂ ਉਹ ਵੱਡੀ ਲੈਸ ਵੀ ਲਾ ਕੇ ਕੋਈ ਸੋਹਣਾ ਡਿਜ਼ਾਈਨ ਬਣਾ ਸਕਦੇ ਆ ਨਾ।
ਉਹ ਮੈਂ ਦੂਸਰੇ ਸੂਟ ਤੇ ਕਰਨ ਦੀ ਸਲਾਹ ਮੇਰੀ। ਤੇ ਇਹ ਵਾਲੀ ਲੈਸ ਆ ਜਿਹੜੀ, ਇਹ ਵਾਲੀ ਇਹਦੇ ਤੇ ਲਗਾਣੀ ਆ।
ਹੂੰ ਹੂੰ
ਇਹਦੇ ਨਾਲ ਇੱਕ ਲੈਸ ਹੋਰ ਹੈ, ਉਹ ਮੈਂ ਸ਼ਾਇਦ ਬੈਗ ਚੋਂ ਕੱਢੀ ਨਹੀਂ ਹੈਗੀ, ਉਹ ਬੈਗ 'ਚ ਪਈ ਹੈ। ਤੇ ਇਹ ਵਾਲੀਆਂ ਆ ਗਈਆਂ, ਇਹਦੇ ਤੇ ਇੱਕ ਤਾਂ ਇਹ ਵਾਲੀ ਲੈਸ ਲਗਾਉਣੀ ਆ ਤੇ ਇੱਕ ਇਹ ਵਾਲੀ।
ਹੂੰ
ਇਹ ਔਰਗੈਂਜਾ ਦੀ ਲੈਸ ਹੈ ਤੇ ਇਹ ਤੇ ਆਪਾਂ ਦੋ ਲੈਸਾਂ ਦਾ ਕੋਈ
ਹੂੰ ਇਹ ਬਾਕੀ ਵੀਡੀਓ ਦੇ ਵਿੱਚ ਰੰਗ ਥੋੜ੍ਹਾ ਜਿਹਾ ਅੱਡ ਦਾ ਲੱਗ ਰਿਹਾ ਬਾਕੀ ਸੂਟ ਦੇ ਨਾਲ ਦਾ।
ਡਿਜ਼ਾਈਨ ਬਣਾਵਾਂਗੇ ਤੇ ਉਹਦੀ ਆਪਾਂ ਵੀਡੀਓ ਪਾਵਾਂਗੇ।
ਹਾਂ, ਐ ਨਹੀਂ ਹੈਗਾ ਵੀ ਐਂ ਬਣਾਵਾਂਗੇ, ਆਹ ਐਂ ਲਾਵਾਂਗੇ, ਇਹਦਾ ਪੂਰਾ ਵਧੀਆ ਡਿਜ਼ਾਈਨ ਬਣਾਵਾਂਗੇ ਆਪਾਂ, ਇਹਦਾ ਵੀ ਡਿਜ਼ਾਈਨ ਬਣਾਵਾਂਗੇ ਗਲੇ ਗੋਲੇ ਦਾ ਵਧੀਆ। ਬਾਕੀ ਤੁਸੀਂ ਵੀ ਸੁਝਾਅ ਦਿਓ ਸਾਨੂੰ।
ਤੇ ਬਾਕੀ ਆ ਦੱਸਿਓ ਜਰੂਰ ਵੀ ਇਹ ਚੁੰਨੀ ਇਹਦੇ ਨਾਲ ਰਲ ਗਈ, ਮੇਰੇ ਹਿਸਾਬ ਨਾਲ ਤਾਂ ਰਲ ਗਈ।
ਹਾਂ, ਬਾਕੀ ਹੋਰ ਸੂਟ ਦਿਖਾਉਣਗੇ। ਆਹ ਸਾਫ ਵਾਲਾ ਦਿਖਾ ਦਿਓ ਆਪਣੇ ਨੇ।
ਇਹ ਹੈਗਾ ਪਲੇਨ ਸੂਟ ਤੇ ਇਹ ਕਾਟਨ ਹੈਗਾ, ਤਾਂ ਇਹ ਕਾਟਨ ਦਾ ਮਤਲਬ ਥੋੜਾ ਜਿਹਾ ਇਹਦੇ ਚ ਸਿੰਥੈਟਿਕ ਜਿਹਾ ਵੀ ਵਿੱਚ ਮਿਕਸ ਜਿਹਾ ਹੈਗਾ।
ਹੂੰ ਹੂੰ ਇਹਦੇ 'ਤੇ ਤਾਂ ਕਢਾਈ ਵਧੀਆ ਹੋ ਜੂਗਾ ਨਾ।
ਹਾਂ, ਇਹ ਤੇ ਵਰਕ ਵੀ ਹੋ ਸਕਦਾ ਤੇ ਹਾਂ, ਇਹ ਆਪਣਾ ਸਸਤਾ ਸੂਟ ਹੈ ਸਾਰਿਆਂ ਨੂੰ, ਇਹ ਆਪਣਾ ਡੇਢ ਸੌ ਦਾ ਸੂਟ ਹੈ।
ਸਾਫ ਸੂਟ ਆ ਨਾ ਇਹ। ਇਹ ਕਿੰਨੇ ਦਾ ਆਇਆ ਸੀਗਾ? ਡੇਢ ਸੌ ਦਾ।
ਹਾਂ,
ਇਹ ਕਿੱਥੋਂ ਲਿਆਂਦਾ ਸੀਗਾ?
ਇਹ ਆਪਾਂ ਨੇ ਲਿਆਂਦਾ ਸੀ ਹੋਡਲੇ ਤੋਂ।
ਇਹ ਪਿੰਕ ਕਲਰ ਦਾ ਸੂਟ ਆ, ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਹੋਰ ਹੀ ਉਹ ਲੱਗ ਰਿਹਾ, ਵਧੀਆ ਪਿੰਕ ਆ ਜਿਵੇਂ ਲਾ।
ਪੀਚ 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 ਪਿੰਕ ਹੈ ਇਹ।
ਹਾਂ, ਪੀਚ ਪਿੰਕ ਆ। ਇਹਦੇ ਵਿੱਚ ਥੋੜ੍ਹਾ ਜਿਹਾ ਪਤਾ ਨਹੀਂ ਰੰਗ ਦਾ ਫਰਕ ਜਿਹਾ ਲੱਗ ਰਿਹਾ
ਹੋਰ ਪਿੰਕ ਲੱਗ ਰਿਹਾ, ਪਿੰਕ ਹੋਰ ਲੱਗ ਰਿਹਾ ਹੋਊਗਾ।
ਹੈ। ਹਾਂ,
ਇਹ ਪੀਚ ਪਿੰਕ ਹੈ ਜਿਹੜਾ ਆਪਣੇ ਰੀਲਾਂ ਦਾ ਕਢਾਈ ਵਾਲਿਆਂ ਦਾ ਕਲਰ ਹੁੰਦਾ,
ਆ ਦੇਖੋ, ਆ ਹੁਣ ਹੁਣ ਥੋੜ੍ਹਾ ਜਿਹਾ ਫਰਕ ਲੱਗਦਾ ਨਾ ਇੱਧਰੋਂ।
ਸੋਹਣਾ ਰੰਗ ਹੈ ਇਹ।
ਹਾਂ, ਥੋੜ੍ਹਾ ਜਿਹਾ ਬਰਾਈਟਨੈਸ ਘਟਾਉਣੇ ਆ ਫਿਰ ਸ਼ਾਇਦ। ਆ ਦੇਖੋ, ਇਹਦੇ ਵਿੱਚ ਤਾਂ ਥੋੜ੍ਹਾ ਸਾਦਾ ਰੰਗਾ ਜਿਹਾ ਲੱਗਦਾ।
ਜਿਵੇਂ ਹੁਣ ਹੁਣ ਮੌਸਮ ਚੱਲ ਰਿਹਾ ਆਪਣੇ, ਮਤਲਬ ਨਾ ਤਾਂ ਗਰਮੀ ਆ ਜ਼ਿਆਦੇ ਨਾ ਸਰਦੀ ਹੋਈ ਆ ਹਨਾ, ਮਤਲਬ ਸਰਦੀ ਤਾਂ ਗਈ, ਗਰਮੀ ਆ ਰਹੀ ਆ।
ਹੂੰ ਹੂੰ
ਇਹ ਉਹ ਮੌਸਮ 'ਚ ਪੈਣ ਵਾਲਾ ਕੱਪੜਾ ਹੈਗਾ, ਮਤਲਬ ਹੈਗਾ ਤਾਂ ਇਹ ਕਾਟਨ 'ਚ ਹੀ ਹੈ, ਮਤਲਬ ਇਹ ਮੌਸਮ 'ਚ ਪੈਣ ਵਾਲਾ, ਜ਼ਿਆਦਾ ਗਰਮੀ 'ਚ ਨਹੀਂ ਇਹ ਪੈਂਦਾ ਹੈਗਾ।
ਹੂੰ ਹੂੰ
ਠੰਡ 'ਚ ਤਾਂ ਚਲੋ ਆਪਾਂ ਪਤਲੇ ਕੱਪੜੇ ਪਾਉਂਦੇ ਨਹੀਂ, ਮੋਟੇ ਪਾਉਂਦੇ ਆ,
ਤੇ ਇਹਦੇ ਵਾਸਤੇ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਾਂ ਕਿਹੜਾ ਵਰਕ ਕਰੀਏ ਤੇ ਤੇ ਕਢਾਈ ਕਰੀਏ ਜਾਂ ਕੋਈ ਲੈਸ ਦਾ ਡਿਜ਼ਾਈਨ ਕਰੀਏ ਜਾਂ ਕੋਈ ਹਾਂ ਪੇਂਟ ਕਰ ਲਈਏ।
ਜਾਂ ਪੇਂਟ ਕਰ ਲਈਏ।
ਤੇ ਬਾਕੀ ਜਿਵੇਂ ਆਪਾਂ ਨੇ ਸੂਟ ਦਿਖਾਏ ਨੇ ਇਕੱਲੇ ਇਕੱਲੇ ਤੇ ਜਿਹੜਾ ਜਿਹੜਾ ਵਰਕ ਕਰਾਂਗੇ ਆਪਾਂ ਉਹਦੀ ਇਕੱਲੇ ਇਕੱਲੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਤੁਹਾਡੇ ਤੋਂ ਵੀ ਸਲਾਹ ਲੈਣ ਵਾਸਤੇ ਬਣਾ ਰਹੇ ਹਾਂ ਵੀ ਆਪਾਂ ਕਿਹੜਾ ਕਿਹੜਾ ਵਰਕ ਕਰੀਏ। ਤੇ ਹੁਣ ਆਪਣਾ ਇਦੋਂ ਅਗਲਾ ਸੂਟ ਦਿਖਾਉਣਗੇ।
ਵੈਸੇ ਤਾਂ ਇਹਦੇ ਲੈਸਾਂ ਵਗੈਰਾ ਵੀ ਲੱਗ ਸਕਦੀਆਂ ਜੇ ਆਪਾਂ ਲੈਸ ਕਲਰ, ਵਾਈਟ ਕਲਰ ਦਾ, ਵਾਈਟ ਲੈਸਾਂ ਨਾਲ ਡਿਜ਼ਾਈਨ ਬਹੁਤ ਬਣਦੇ ਨੇ, ਮਤਲਬ ਐਵੇਂ ਦੇ ਸੂਟਾਂ ਤੇ।
ਆ ਵਾਈਟ ਰੱਖ ਕੇ ਦੇਖੀ ਕਿੰਨੀ ਸੋਹਣੀ ਲੱਗਦੀ ਹੈ ਨਾ। ਹਾਂ ਹਨਾ, ਕਿੰਨਾ ਸੋਹਣਾ ਬਣੂਗਾ। ਦੇਖੋ ਉੱਤੇ ਐਂ ਜੇ ਰੱਖ ਕੇ ਦੇਖੀਏ ਕਿੰਨਾ ਇਹਦੇ ਨਾਲ ਕਲਰ ਦੇ ਨਾਲ ਫੱਬ ਰਿਹਾ ਨਾ ਇਹ।
ਹੂੰ
ਕੋਈ ਚਾਹੇ ਇਹਨੂੰ ਕੱਟ ਕੱਟ ਕੇ ਐਂ ਫੁੱਲ ਬਣਾ ਸਕਦੇ ਆ ਨਾ ਆਪਾਂ।
ਆਹ ਫੁੱਲ ਕੱਟ ਕੇ ਵੀ ਲੱਗ ਸਕਦੇ ਨੇ।
ਹਾਂ,
ਚਲੋ ਇਹ ਤੇ ਤਾਂ ਆਪਾਂ ਫੇਰ ਸੋਚਾਂਗੇ।
ਬਾਕੀ ਆਪਦੇ ਸੁਝਾਅ ਜ਼ਰੂਰ ਦਿਓ ਨਾ ਵੀ ਆਪਾਂ ਇਹਤੇ ਕੀ ਕਰੀਏ। ਹੁਣ ਆਪ ਤੁਹਾਨੂੰ ਅਗਲਾ ਸੂਟ ਦਿਖਾਉਣਗੇ।
ਤੇ ਇਹ ਵਾਲਾ ਆ ਗਿਆ ਇੱਕ ਸੂਟ, ਤੇ ਇਹਦਾ ਹੈਗਾ ਬਾਂਦਨੀ ਪ੍ਰਿੰਟ, ਜਿਵੇਂ ਹੁਣ ਅੱਜ ਕੱਲ੍ਹ ਚੱਲ ਰਿਹਾ ਹਨਾ।
ਇਹ ਗ੍ਰੀਨ ਗ੍ਰੀਨ ਗ੍ਰੇ ਆ ਨਾ, ਇਹਦੇ ਵਿੱਚ ਸ਼ਾਇਦ ਬਰਾਊਨ ਜਿਹਾ ਲੱਗ ਰਿਹਾ ਹੋਵੇ।
ਹਾਂ, ਗ੍ਰੀਨ ਗ੍ਰੇ ਹੈ, ਗ੍ਰੀਨ ਜਾਂ ਗ੍ਰੇ ਕਲਰ ਹੈ ਇਹ।
ਹਾਂ,
ਇਹ ਵੀ ਆਪਣਾ ਕਾਟਨ ਦਾ ਸੂਟ ਹੈਗਾ।
ਇਹ ਚੀਮੇ ਵਾਲੀ ਸੇਲ ਤੋਂ ਹੀ ਲਿਆਂਦਾ।
ਹਾਂ, ਇਹ ਵੀ ਢਾਈ ਸੌ ਦਾ।
ਕਿੰਨੇ ਦਾ ਇਹ? ਢਾਈ ਸੌ ਦਾ।
ਇਹਦੇ ਉੱਤੇ ਕੀ ਕਰਨਾ?
ਇਹਦੇ ਤੇ ਵੀ ਆਪਾਂ ਸੋਚਦੇ ਆਂ ਵੀ ਕੀ ਕਰਿਆ ਜਾਵੇ। ਵੈਸੇ ਤਾਂ ਮਤਲਬ ਇਹ ਸਲਾਹ ਵੀ ਇਹਦੇ ਤੇ ਆਹ ਵਾਲੀ ਵਾਈਟ ਲੈਸ ਲਗਾਈ ਜਾਵੇ।
ਪ੍ਰਿੰਟ ਵੀ ਸੋਹਣਾ ਨਾ ਇਹਦਾ, ਇਹ ਘਰੇ ਪਾਇਆ ਵਧੀਆ ਲੱਗੂ ਨਾ।
ਹਾਂ,
ਜਾਂ ਜੇ ਵਧੀਆ ਕਾ ਵਰਕ ਹੋ ਜੇ ਫਿਰ ਤਾਂ ਬਾਹਰ ਬਾਹਰ ਵੀ ਪਾ ਸਕਦੇ ਆ।
ਇਹ ਵਾਲੀਆਂ ਲੈਸਾਂ ਨੇ ਇਹਦੇ ਵੀ, ਇਹ ਵਾਲੀਆਂ ਲੈਸਾਂ ਨਾਲ ਲਗਾਈ ਜਾਵੇ।
ਲੈਸਾਂ ਦਾ ਡਿਜ਼ਾਈਨ ਬਣਾਵਾਂਗੇ ਇਹਦੇ ਉੱਤੇ।
ਦੋ ਲੈਸਾਂ ਲੈ ਕੇ ਆਈ ਹਾਂ ਮੈਂ, ਵੀ ਜਿਹੜੀ ਦਾ ਵਧੀਆ ਲੱਗੂਗਾ ਉਹੀ ਲੈਸ ਇਹਦੇ ਤੇ ਲਗਾ ਦਾਂਗੇ।
ਹਾਂ, ਆਹ ਦੇਖੋ ਦੋ ਲੈਸਾਂ ਨੇ, ਇੱਕ ਤਾਂ ਬਰੀਕ ਆ ਨਾ, ਇੱਕ ਆਹੋ ਆ। ਇਹ ਵੀ ਤੁਸੀਂ ਦੱਸਿਓ ਵੀ ਕਿਹੜੀ ਜ਼ਿਆਦਾ ਸੋਹਣੀ ਲੱਗੂਗੀ। ਤੇ ਵੀ ਇਹਦੇ ਉੱਤੇ ਵੀ ਹਰ ਇੱਕ ਸੂਟ ਦੇ ਉੱਤੇ ਆਪਾਂ ਤੁਹਾਡੇ ਤੋਂ ਸੁਝਾਅ ਲੈ ਰਹੇ ਹਾਂ ਵੀ ਕੀ ਵਰਕ ਕਰੀਏ, ਕਿਹੜਾ ਡਿਜ਼ਾਈਨ ਕਰੀਏ, ਹੈ ਨਾ। ਆਹ ਦੇਖੋ,
ਇਹ ਇਸ ਤਰ੍ਹਾਂ ਲੱਗ ਜੂਗੀ ਇਹਦੀ।
ਦੇਖੋ ਨਾ ਜਿਹੜੀਆਂ ਬਿੰਦੀਆਂ ਜਿਹੀਆਂ ਨੇ ਸੂਟ ਦੀਆਂ ਨਾ, ਉਹਦੇ ਵਿੱਚ ਹੀ ਮਿਕਸ ਜਿਹੀ ਹੋ ਗਈ। ਇਹ ਆ ਨਾ, ਜੇ ਇਹਦੇ ਨਾਲ ਹੋਰ ਕਲਰ ਦੀ ਚੁੰਨੀ ਲੈਣੀ ਹੋਵੇ, ਉਹ ਕਲਰ ਦੀ ਵੀ ਲੈਸ ਲਾ ਸਕਦੇ ਆਪਾਂ ਨਾ।
ਹੋਰ ਕਲਰ ਦੀ ਚੁੰਨੀ ਚੁੰਨੀ ਤਾਂ ਫਿਰ ਜਾਂ ਤਾਂ ਵਾਈਟ ਸੋਹਣੀ
ਨਹੀਂ ਐ ਨਹੀਂ ਹੁੰਦਾ ਹੁੰਦਾ ਜਿਵੇਂ
ਮੈਚਿੰਗ ਚੁੰਨੀ,
ਜਿਵੇਂ ਹੁਣ ਮੰਨ ਕੇ ਚੱਲ ਇਹਦੇ ਨਾਲ ਬਲੈਕ ਲਾ ਦਈਏ ਆਪਾਂ, ਬਲੈਕ ਤਾਂ ਨਹੀਂ ਚੱਲਣੀ? ਵੀ ਜੇ ਕੋਈ ਉੱਤੇ ਬਲੈਕ ਵਰਕ ਬਲੈਕ ਵਰਕ ਹੋ ਜੇ।
ਜਾਂ ਜਾਂ ਤਾਂ ਆਫ ਆਫ ਵਾਈਟ ਜਿਵੇਂ ਆਉਂਦੀ ਹੈ ਚੁੰਨੀ, ਜਾਂ ਤਾਂ ਉਹ ਚੱਲੂ ਇਹਦੇ ਨਾਲ, ਜਾਂ ਫਿਰ ਆਹ ਕਲਰ ਕਰਾਉਣਾ ਲੱਗੂਗਾ ਇਹਦੇ ਤੇ,
ਹਾਂ,
ਜਿਹੜਾ ਕਲਰ ਹੈ ਇਹਦਾ
ਬਾਕੀ ਇਹ ਦੱਸਿਓ ਵੀ ਦੋਨਾਂ ਚੋਂ ਕਿਹੜੀਆਂ ਲੈਸਾਂ ਲਾਈਏ, ਤੇ ਇਹ ਲੈਸਾਂ ਤੋਂ ਇਲਾਵਾ ਵੀ ਹੋਰ ਆਪਾਂ ਕਿਹੜਾ ਵਰਕ ਕਰੀਏ ਇਹਦੇ ਉੱਤੇ। ਇਹ ਆਇਆ ਸੀ ਆਪਣਾ ਢਾਈ ਸੌ ਦਾ। ਕਿਹੜਾ ਕੱਪੜਾ ਉਹਨੇ ਇਹ ਦੱਸਿਆ ਸੀ ਪਹਿਲਾਂ?
ਕਾਟਨ ਦਾ ਹੈ।
ਕਾਟਨ ਦਾ। ਤੇ ਹੁਣ ਹੁਣ ਅਗਲਾ ਦਿਖਾਉਣਗੇ ਸੂਟ, ਲਾਸਟ ਸੂਟ ਆ।
ਤੇ ਇੱਕ ਇਹ ਵਾਲਾ ਸੂਟ ਹੈ, ਇਹ ਵੀ ਕਾਟਨ ਦਾ ਹੀ ਆ, ਕੈਮਰਿਕ ਕਾਟਨ ਹੈ। ਇਹਦਾ ਪ੍ਰਿੰਟ ਐਵੇਂ ਦਾ।
ਇਹ ਪ੍ਰਿੰਟ ਪ੍ਰਿੰਟਡ ਜਿਹਾ ਆ ਗਿਆ। ਇਹ ਕਿੱਥੋਂ ਲੈਂਦੀ ਆ ਉਹਨਾਂ?
ਇਹ ਵੀ ਸੁਨਾਮੋਂ ਲਿਆਂਦਾ ਸੀ।
ਇਹ ਕਿੰਨੇ ਦਾ?
ਇਹ ਆਪਣਾ ਹੈਗਾ ਪੰਜ ਸੌ ਦਾ।
ਪੰਜ ਸੌ ਦਾ। ਇਹ ਮਹਿੰਗਾ ਯਾਰ, ਹੈ ਨਾ।
ਹਾਂ, ਫਿਰ ਅਲੱਗ-ਅਲੱਗ ਕੱਪੜੇ ਦਾ ਅਲੱਗ-ਅਲੱਗ ਫਰਕ ਹੁੰਦਾ।
ਇਹਦੇ ਉੱਤੇ ਕੀ ਕਰੇਂਗੀ?
ਹਾਂ, ਇਹਦੇ ਤੇ ਮੈਂ ਆ ਦੇ ਇਹ ਏਕੇ ਟੈਕਸ ਦਾ ਹੈਗਾ,
ਹੂੰ
ਕੰਪਨੀ ਦਾ। ਕੰਪਨੀ ਵਗੈਰਾ ਦੇ ਜਿਹੜੇ ਕੱਪੜੇ ਹੁੰਦੇ ਨੇ ਉਹ ਥੋੜ੍ਹੇ ਜਿਹੇ ਫਿਰ ਮਹਿੰਗੇ ਹੀ ਹੁੰਦੇ ਨੇ।
ਹੂੰ
ਇਹ ਵੀ ਸੇਲ 'ਚ ਸੀਗਾ। ਵੈਸੇ ਤਾਂ ਏਕੇ ਟੈਕਸ ਦਾ ਮਹਿੰਗਾ ਹੁੰਦਾ, ਕਿਤੇ ਭੈਣਾਂ ਕਹਿ ਦੇਣ ਵੀ ਏਕੇ ਟੈਕਸ ਦਾ ਪੰਜ ਸੌ ਸੂਟ ਤੁਹਾਨੂੰ ਕਿੱਥੋਂ ਮਿਲ ਗਿਆ।
ਨਾ ਇਹ ਐਂ ਤਾਂ ਨਹੀਂ ਹੈਗਾ ਮਤਲਬ ਯਾਰ ਵੀ ਬੁੜਿਆਂ ਵਾਲਾ ਕਲਰ ਤਾਂ ਨਹੀਂ ਹੈਗਾ, ਬਜ਼ੁਰਗਾਂ ਵਾਲਾ।
ਨਹੀਂ, ਸੋਹਣਾ ਲੱਗਦਾ ਐਵੇਂ ਦਾ ਕਲਰ ਪਾਇਆ। ਜਿਵੇਂ ਹੁਣ ਇਹਦੇ ਨਾਲ ਚੁੰਨੀ ਆ, ਚੁੰਨੀ ਟਾਵਾ।
ਜਿਵੇਂ ਯਾਰ ਤੂੰ ਇਹ ਸੂਟ ਨਾਲ ਦੀ ਲਾ ਰਹੀ ਆ, ਆ ਜਿਵੇਂ ਫੁੱਲ ਵਗੈਰਾ ਨੇ ਆਹ ਨਾ ਰੈੱਡ ਜਿਹਾ, ਇਹਦੇ ਨਾਲ ਦੀ ਨਹੀਂ ਸੋਹਣੀ ਲੱਗੂ?
ਇਹ ਮੈਨੂੰ ਮਿਲੀ ਨਹੀਂ ਹੈਗੀ ਲੈਸ,
ਇਹ ਤਾਂ ਫਿਰ ਬਾਹਲੀ ਨਾਲ ਦੀ ਮੈਚਿੰਗ ਜੀ ਹੋ ਜੂ ਯਾਰ।
ਇਹਦੇ ਨਾਲ ਮੈਨੂੰ ਮੈਚਿੰਗ ਲੈਸ ਮਿਲੀ ਨਹੀਂ ਹੈਗੀ।
ਬਾਕੀ ਮੈਨੂੰ ਇਹਨਾਂ ਸੂਟਾਂ ਬਾਰੇ ਪਤਾ ਨਹੀਂ, ਪਰ ਮੈਨੂੰ ਐਂ ਲੱਗਦਾ ਵੀ ਜੇ ਲਾਈ ਹੋਈ ਵਿੱਚ ਖੋ ਜੇ ਜਾਊਗੀ ਯਾਰ, ਇਹ ਦਿਖਣੀ ਨਹੀਂ।
ਚੱਲ ਦੇਖਦੇ ਆਂ ਫਿਰ, ਕਿਸੇ ਤੇ ਹੋਰ ਲਾ ਦਾਂਗੇ ਆਪਾਂ, ਹੋਰ ਲਿਆਵਾਂਗੇ।
ਇਹ ਦਿਖਦੀ ਤਾਂ ਉਹ ਹੁੰਦੀ ਆ ਜਿਹੜੇ ਸੂਟ ਦੇ ਵਿੱਚ ਮੇਰੇ ਹਿਸਾਬ 'ਚ ਫੁੱਲ ਫਾਲ ਹੁੰਦੇ ਨੇ, ਉਹਨਾਂ ਨਾਲ ਦੀ ਲਾਈ ਜਾਵੇ।
ਇਹ ਇਹਦੇ ਤੇ ਲਾ ਲਾਂਗੇ ਫਿਰ, ਪਿੰਕ ਤੇ ਲਾ ਲਾਂਗੇ।
ਹਾਂ, ਕਿਉਂ ਇੰਨਾ ਕੁ ਤਾਂ ਹੁਣ ਮੈਨੂੰ ਵੀ ਜਰਨਲ ਨੌਲੇਜ ਆ ਗਈ।
ਇਹਦੇ ਨਾਲ ਦੇਖੋ, ਜਿਵੇਂ ਹੁਣ ਤੁਸੀਂ ਕਹਿੰਦੇ ਵੀ ਇਹ ਸੂਟ ਫਿੱਕਾ ਲੱਗਦਾ ਹਨਾ, ਇਹਦੇ ਨਾਲ ਜਿਵੇਂ ਆਪਾਂ ਨੇ ਚੁੰਨੀ, ਇਹਦੇ ਨਾਲ ਚੁੰਨੀ ਲੈ ਕੇ ਡਾਈ ਕਰਾਉਣੀ ਪਊਗੀ ਆਪਾਂ ਨੂੰ।
ਹੂੰ ਹੂੰ
ਤੇ ਇੱਕ ਜਿਵੇਂ ਹੁਣ ਆਹ ਕਲਰ ਹੋ ਗਿਆ, ਆਹ ਕਲਰ ਹੋ ਗਿਆ ਹਨਾ, ਦੋ ਕਲਰ ਹੋ ਗਏ, ਤੇ ਤੀਸਰਾ ਇਹਦੇ ਜਿਹੜਾ ਸੇਮ ਇਹਦਾ ਕਲਰ ਆ, ਉਹ ਕਲਰ ਦੀ ਚੁੰਨੀ ਕਰਾ ਕੇ।
ਹੂੰ ਹੂੰ ਇਹ ਤਿੰਨ ਤਿੰਨ ਕਲਰਾਂ ਦੀ ਕਰ ਦਿੰਦੇ ਨੇ ਚੁੰਨੀ, ਉਹਨੂੰ ਕੀ ਕਹਿੰਦੇ ਹੁੰਦੇ ਨੇ?
ਹਾਂ, Tie dye, Tie dye ਚੁੰਨੀ ਕਰਾ ਕੇ ਇਹਦੇ ਨਾਲ ਕਿੰਨਾ ਸੋਹਣਾ ਸੂਟ ਬਣ ਜੂਗਾ।
Tie dye. ਟਾਈ ਨੂੰ ਡਾਈ ਕਰਾਉਣੀ ਹੈ,
ਇਹ ਮਹਿੰਗਾ ਮਹਿੰਗਾ ਹੀ ਹੈ ਵੈਸੇ ਤਾਂ ਇਹ ਸਾਰੇ ਸੂਟਾਂ ਨਾਲ ਹੋਰ ਮਹਿੰਗਾ ਹੋ।
ਹੋਰ ਮਹਿੰਗਾ ਹੋ ਜਾਊਗਾ। ਬਾਕੀ ਇਹਦੇ ਵੀ ਤੁਸੀਂ ਦੱਸਿਓ ਨਾ ਵੀ ਕਿਹੜੇ ਰੰਗ ਦੀ ਲੈਸ ਲਾਈਏ, ਕੀ ਡਿਜ਼ਾਈਨ ਕਰੀਏ, ਕਿਹੜਾ ਵਰਕ ਕਰੀਏ।
ਵੈਸੇ ਮੈਨੂੰ ਲੈਸ ਹੋਰ ਕੋਈ ਮਿਲੀ ਨਹੀਂ ਇਹਦੇ ਨਾਲ, ਇਹਦੇ ਨਾਲ ਇਹੀ ਮਿਲੀ।
ਆਹ ਦੇਖਣ ਲਾਲ ਜੀ ਧਰ ਕੇ
ਰੈੱਡ ਕੀ ਸੋਹਣੀ ਲੱਗੂ ਇਹਦੇ ਤੇ,
ਮੈਂ ਤਾਂ ਫਿਰ ਐਕਸਪੈਰੀਮੈਂਟ ਕਰਦਾ ਹੁੰਦਾ।
ਅਲੱਗ ਦੀ ਹੋ ਜੂ ਇਹ ਤੋਂ।
ਊਂ ਜੇ ਦੇਖਿਆ ਜਾਵੇ ਨਾ ਲਾਲ ਰੰਗ ਜਿਹਾ ਨਾ ਤੇ ਕਿੰਨਾ ਸੋਹਣਾ ਜੱਚ ਰਿਹਾ। ਦੇਖੋ ਦੇਖੋ ਜੱਚ ਰਿਹਾ ਬਈ, ਜੱਚ ਰਿਹਾ। ਲਾਲ ਚੁੰਨੀ ਲੈ ਲਈ, ਲਾਲ ਲੈਸ ਲਾ ਲਾ। ਇਹ ਖੜ ਜਾ, ਕਿਵੇਂ ਲਾਉਂਦੇ ਹੁੰਦੇ ਨੇ ਐ ਫਿੱਟ ਬੈਠ ਗਈ। ਦੇਖੋ ਆਪਣੇ ਪਾ ਜਿਵੇਂ ਫੁੱਲ ਪਾਤਾ ਵਿੱਚ, ਓਏ ਉਹ ਬਣ ਗਿਆ ਨਾ ਜਿਹੜਾ ਬਾਹਰਲਾ ਟਾਵਰ ਜਿਹਾ ਹੁੰਦਾ ਦੇਖਾ।
ਹੂੰ
ਤੇ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕੀ ਵਰਕ ਕਰੀਏ, ਕਿਹੜੀ ਲੈਸ ਲਾਈਏ, ਕਿਹੜੇ ਰੰਗ ਦੇ ਲਾਈਏ, ਸੂਟ ਨਾਲ ਦੀ ਸੋਹਣੀ ਲੱਗੂ ਜੋ ਅਮਨ ਨੇ ਦਿਖਾਈ ਆ, ਜਾਂ ਫੁੱਲਾਂ ਨਾਲ ਦੀ ਲਾਈਏ ਹੈ ਨਾ, ਫੁੱਲਾਂ ਦੇ ਵਿੱਚੋਂ ਕਿਹੜੇ ਕਲਰ ਦੀ ਲਾਈਏ।
ਜਾਂ ਫਿਰ ਮਲਟੀ ਲਾਉਣੀ ਲੱਗੂ ਇਹ ਤੇ,
ਵੈਸੇ ਜ਼ਿਆਦਾ ਜ਼ਿਆਦਾ ਫੁੱਲਾਂ ਦੇ ਵਿੱਚ ਦੇਖਿਆ ਜਾਵੇ ਤਾਂ ਆਹ ਕਲਰ ਜ਼ਿਆਦਾ ਹੈ ਨਾ, ਆਹ ਆਹ ਜਿਹੜਾ ਆਪਣਾ ਲਾਈਟ ਬਰਾਊਨ ਜਿਹਾ ਦੇਖੋ, ਇਹਦੀ ਜ਼ਿਆਦਾ ਭਮਕ ਤੁਹਾਨੂੰ ਪੈ ਰਹੀ ਹੋਊਗੀ, ਜੋ ਆਹ ਰੈੱਡ ਜਾਂ ਆਹ ਇਹਦੀ ਘੱਟ ਆ।
ਮਲਟੀ ਲੱਗੂ ਜਾਂ ਫਿਰ ਇਹਦੇ ਤੇ।
ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਾਕੀ ਇਹ ਵੀ ਦੱਸਿਓ ਵੀ ਤੁਹਾਨੂੰ ਸਾਰੇ ਸੂਟ ਕਿੱਦਾਂ ਦੇ ਲੱਗੇ ਅਤੇ ਸਾਰਿਆਂ ਦੇ ਵਿੱਚੋਂ ਕਿਹੜਾ ਸੋਹਣਾ ਲੱਗਿਆ। ਅਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬਿਓ, ਵਧੀਆ ਲੱਗੀ ਲਾਈਕ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਹੀ ਨੇ, ਮਾਫ ਕਰ ਦਿਓ।